ਆਫਤ ਦੀ ਤਸਵੀਰਾਂ ਤੁਸੀਂ ਜ਼ਰੂਰ ਦੇਖਿਆ, ਹੁਣ ਰਾਹਤ ਦੀ ਤਸਵੀਰਾਂ ਨਜ਼ਰ ਆ ਰਹੀਆਂ। ਇਸ ਵੇਲੇ ਅਸੀਂ ਰਾਵੀ ਦਰਿਆ ਦੇ ਕੰਢੇ ਖੜੇ ਹਾਂ। ਮੰਤਰੀ ਸਾਹਿਬ ਆਪ ਨਿਤਰੇ ਹੋਏ ਨੇ ਗਰਾਊਂਡ ਦੇ ਵਿੱਚ ਤੇ ਰਾਹਤ ਕਾਰਜ ਚੱਲ ਰਿਹਾ। ਮੰਤਰੀ ਸਾਹਿਬ, ਰਾਵੀ ਦਾ ਕੰਢਾ ਬਹਿ ਗਿਆ ਸੀ, ਹੁਣ ਰਾਹਤ ਕਾਰਜ ਚੱਲ ਰਿਹਾ ਹੈ, ਕਿਵੇਂ ਦੇਖਦੇ?
ਬਿਲਕੁਲ, ਇਸ ਰਾਵੀ ਨੇ ਬਹੁਤ ਵੱਡਾ ਨੁਕਸਾਨ ਕੀਤਾ। ਮੇਰੀ ਵਿਧਾਨ ਸਭਾ ਦੇ 80 ਪਿੰਡ ਜਿਹੜੇ ਆ ਰਾਵੀ ਔਰ ਪਾਕਿਸਤਾਨ ਬਾਰਡਰ ਦੇ ਦਰਮਿਆਨ, ਜਿਹੜੇ ਫਤਿਹਪੁਰ ਤੋਂ ਲੈ ਕੇ ਤੇ ਤਾਜ ਤੱਕ, ਸਕੋਲ ਤੋਂ ਲੈ ਕੇ ਤੇ ਪੰਮੇ ਤੱਕ, ਇਹ ਸਾਰੇ ਪਿੰਡ ਅਫੈਕਟਡ ਹੋਏ ਆ। ਆਲਮੋਸਟ 90% ਪਿੰਡ ਅਫੈਕਟਡ ਹੋਏ ਆ। ਸੋ ਜਿੱਥੇ ਆਪਾਂ ਖੜੇ ਆ, ਇਹ ਇਸ ਵੇਲੇ ਜੰਗੀ ਪੱਧਰ ਦੇ ਉੱਤੇ ਜਿਹੜਾ ਟੈਂਪਰੇਰੀ ਆਰਜੀ ਤੌਰ ਤੇ ਮਤਲਬ ਜਿਹੜੇ ਆ ਉਹ ਪ੍ਰਬੰਧ ਕੀਤੇ ਜਾ ਰਹੇ ਆ ਤਾਂ ਜੋ ਇਹ ਪਾਣੀ ਦਾ ਵਹਾਅ ਅੱਗੇ ਨੂੰ ਨਾ ਵਧੇ। ਬੇਸਿਕਲੀ ਇਹ ਰੇਤਲੀ ਜ਼ਮੀਨ ਆ ਤੇ ਜ਼ਿਆਦਾ ਜਲਦੀ ਤੇਜ਼ੀ ਨਾਲ ਖੁਰ ਰਹੀ ਸੀਗੀ। ਸੋ ਅਸੀਂ ਲਗਾਤਾਰ 4-5 ਦਿਨ ਦੇ ਲੱਗੇ ਆ। ਸਾਰੀਆਂ ਸਾਡੀਆਂ ਟੀਮਾਂ ਤੁਸੀਂ ਦੇਖ ਰਹੇ ਹੋ, ਹਜ਼ਾਰਾਂ ਦੀ ਗਿਣਤੀ 'ਚ ਜਿਹੜੇ ਆ ਉਹ ਤੋੜੇ ਪਏ ਆ ਮਿੱਟੀ ਨਾਲ ਭਰੇ, ਇਹ ਤੇ ਅਸੀਂ ਪਾ ਰਹੇ ਆ। ਸੋ ਇੱਕ ਵੱਡਾ ਪਲਾਨ ਅਸੀਂ ਕੀਤਾ, ਕੱਲ ਡਿਪਟੀ ਕਮਿਸ਼ਨਰ ਦੇ ਨਾਲ ਮੀਟਿੰਗ ਕੀਤੀ ਆ, ਹੋਰ ਅਧਿਕਾਰੀਆਂ ਦੇ ਨਾਲ। ਇਹ ਜਿਹੜੀ ਤੁੱਸੀ ਆ ਜਿਹੜੀ ਪਿੱਛੇ ਇਥੋਂ ਮਤਲਬ ਤੁਸੀਂ ਦੇਖ ਰਹੇ ਹੋ ਵੀ ਲਗਭਗ 200 ਮੀਟਰ ਦੂਰ ਤੇ 250 ਤੁੱਸੀ ਸੀਗੀ ਜਿਹੜੀ ਬਿਲਕੁਲ ਮਤਲਬ ਰੁੜ ਗਈ ਆ। ਸੋ ਇਹ ਕਥਲੌਰ ਪੁਲ ਤੋਂ ਲੈ ਕੇ ਤੇ ਨਰੋੜ ਜੈਮਲ ਸਿੰਘ ਤੱਕ 5.5 ਕਿਲੋਮੀਟਰ ਤੁੱਸੀ ਬਣਦੀ ਆ। ਸੋ ਅਸੀਂ ਕੱਲ ਮੋਟਾ-ਮੋਟਾ ਖਾਕਾ ਤਿਆਰ ਕੀਤਾ, ਪਰ ਆਉਣ ਵਾਲੇ ਸਮੇਂ 'ਚ ਇਹ ਪੱਕੇ ਤੌਰ ਤੇ ਇਸ ਇਲਾਕੇ ਦੇ ਲੋਕਾਂ ਦੀ ਮੰਗ ਵੀ ਆ, ਔਰ ਜੇ ਇਹਨਾਂ ਨੂੰ ਤੁਸੀਂ ਬਾੜ ਤੋਂ ਹੜ੍ਹਾਂ ਤੋਂ ਬਚਾਉਣਾ ਤੇ ਤੁਸੀਂ ਬਣਨੀ ਜਿਹੜੀ ਲਾਜ਼ਮੀ ਹੈ, ਤੇ ਤੁਸੀਂ ਵੀ ਉਹ ਹੋਵੇ ਜਿਹੜੀ ਮਤਲਬ ਕਿਸੇ ਵੀ ਤਰ੍ਹਾਂ ਦਾ ਫਲੱਡ ਜਿਹੜਾ ਆ ਉਹਨੂੰ ਝੱਲ ਸਕੇ, ਪਾਣੀ ਅੱਗੇ ਨੂੰ ਤੋਰ ਦੇਵੇ, ਤਾਂ ਜੋ ਇਲਾਕੇ ਦੇ ਲੋਕ ਜਿਹੜੇ ਆ ਉਹ ਚੱਜ ਦੀ ਨੀਂਦ ਸੋ ਸਕਣ। ਕਿਸੇ ਨੇ ਧਿਆਨ ਹੀ ਨਹੀਂ ਦਿੱਤਾ ਇਸ ਪਾਸੇ। ਇੱਥੇ ਅਰਬਾਂ ਰੁਪਈਆਂ ਦੀ ਮਾਈਨਿੰਗ ਕਰਕੇ ਗਏ, ਅਰਬਾਂ ਰੁਪਈਆਂ ਦੀ। ਮੈਨੂੰ ਅੱਜ ਮਤਲਬ ਇਸ ਗੱਲ ਦਾ ਰੋਣ ਵੀ ਆਂਦਾ, ਇਸ ਗੱਲ ਦਾ ਦੁੱਖ ਵੀ ਲੱਗਦਾ ਵੀ 4-400 ਕਿੱਲਾ ਜ਼ਮੀਨਾਂ ਬਣਾ ਲੀਆਂ ਪਿਛਲੇ ਜਿਹੜੇ ਇੱਥੇ ਐਮਐਲਏ ਹੋਇਆ, ਰੇਤਾ ਬਜਰੀ ਪੁੱਟ-ਪੁੱਟ ਕੇ ਤਬਾਹੀ ਕਰਤੀ ਆ। ਔਰ ਮੈਂ ਸਮਝਦਾ ਵੀ ਇਹੀ ਲੋਕ ਜ਼ਿੰਮੇਵਾਰ ਨੇ ਇਹ ਰਾਵੀ ਦਾ ਝੁਕਾਅ ਇਸ ਪਾਸੇ ਕਰਨ ਦੇ ਲਈ। ਸੋ ਇਹ ਜਿਹੜਾ ਆ ਇਹ ਦਰਦ ਜਿਹੜਾ ਲੋਕ ਅੱਜ ਹੰਢਾ ਰਹੇ ਆ, ਇਹਦੇ ਦਿਨ ਦੇਣੇ ਪੈਣੇ ਆ। ਸੋ ਅਸੀਂ, ਕਿਉਂਕਿ ਮੈਨੂੰ ਲੋਕਾਂ ਨੇ ਇੱਥੇ ਚੁਣਿਆ, ਲੋਕਾਂ ਨੇ ਮੇਰੀ ਡਿਊਟੀ ਲਾਈ ਆ, ਅਸੀਂ ਉਹਨਾਂ ਨੇ ਬਰਬਾਦੀ ਕੀਤੀ ਹੈ ਤੇ ਅਸੀਂ ਇਸ ਬਰਬਾਦੀ ਨੂੰ ਰੋਕਣ ਦੇ ਲਈ 5.5 ਕਿਲੋਮੀਟਰ ਦੀ ਤੁਸੀਂ ਬਣਾਉਣ ਦਾ ਇਹ ਅਸੀਂ ਕੰਮ ਕਰ ਰਹੇ ਹਾਂ। ਇਹਦੇ ਉੱਤੇ ਆਉਣ ਵਾਲੇ ਸਮੇਂ 'ਚ ਜਿਹੜੇ ਟੈਕਨੀਕਲ ਨੇ, ਜਿਹੜੇ ਮਾਹਰ ਨੇ, ਉਹਨਾਂ ਦੀ ਰਾਏ ਲਵਾਂਗੇ ਵੀ ਤੁਸੀਂ ਕਿੱਦਾਂ ਦੀ ਬਣੇ, ਤਾਂ ਜੋ ਕਿਸੇ ਤਰ੍ਹਾਂ ਦਾ ਸੰਕਟ ਜਿਹੜਾ ਬਾੜ ਦਾ ਆਵੇ ਤੇ ਇਹਨੂੰ ਲੋਕ ਬਚ ਸਕਣ। ਸੋ ਇਹਦੇ ਉੱਤੇ ਵਰਕ ਅਸੀਂ ਜਿਹੜਾ ਮੁੱਖ ਤੌਰ ਤੇ ਕਰ ਰਹੇ ਹਾਂ।
ਲੋਕਾਂ ਦੀ, ਕਿਉਂਕਿ ਰਾਵੀ ਨੇ ਆਪਣਾ ਰੁੱਖ ਬਦਲ ਲਿਆ, ਲੋਕਾਂ ਦੇ ਸਾਹਮਣੇ ਅਸੀਂ ਤਸਵੀਰਾਂ ਵਿੱਚ ਵੀ ਦਿਖਾਇਆ ਸੀ ਪਹਿਲਾਂ ਵੀ ਕਿ ਲੋਕਾਂ ਦੇ ਜਿਹੜੀ ਪੈਲੀਆਂ ਹੈਗੀਆਂ ਉੱਥੋਂ ਰਾਵੀ ਵਗ ਰਹੀ ਹੈ। ਹੁਣ ਕੀ ਲੱਗਦਾ ਕਿਉਂਕਿ ਰਾਵੀ ਉੱਥੋਂ ਫਿਰ ਗਈ ਹੈ, ਡੂੰਘਾਈ ਦੇ ਵਿੱਚ ਚਲਾ ਗਿਆ, ਉਹ ਜ਼ਮੀਨਾਂ ਦੇ ਬਰਬਾਦ ਹੋ ਗਈਆਂ?
ਬਿਲਕੁਲ, 6 ਕਿੱਲੇ ਜ਼ਮੀਨ ਇੱਕ ਮੁੰਡਾ ਆ ਜਿਹਦੀ ਇੱਥੇ ਰੁੜ ਗਈ ਆ। ਆਹ ਗੁੱਜਰ ਪਰਿਵਾਰ ਨੇ, ਬੱਚੇ ਤਾਂ ਵਿਚਾਰਿਆਂ ਦੇ ਰੁੜ ਗਏ, ਇੱਕ ਬੱਚਾ ਅਸੀਂ ਬਰਾਮਦ ਕਰ ਲਿਆ, ਬਾਕੀਆਂ ਲਈ ਯਤਨ ਕਰ ਰਹੇ ਹਾਂ। ਇਹਨਾਂ ਦੇ ਵੀ ਮਸਜਿਦ ਵੀ ਰੁੜ ਗਈ, ਜਿਹਨੂੰ ਆਪਾਂ ਗੁਰੂ ਘਰ ਕਹਿ ਸਕਦੇ ਹਾਂ, ਅੱਲਾ ਦਾ ਘਰ, ਔਰ ਘਰ ਵੀ ਸਾਰੇ ਰੁੜ ਗਏ। ਸੋ ਕਾਫੀ ਕੁਝ ਨੁਕਸਾਨ ਹੋਇਆ। ਕੱਲੇ ਕੱਲੇ ਘਰ ਦਾ ਸਾਨੂੰ ਪਤਾ, ਕੱਲੇ ਕੱਲੇ ਨੁਕਸਾਨ ਦਾ ਪਤਾ। ਉਹਦੇ ਲਈ ਬਕਾਇਦਾ ਅਸੀਂ ਆਪਣਾ ਜਿਹੜਾ ਉਹ ਹੋਮਵਰਕ ਆ ਸ਼ੁਰੂ ਕਰ ਦਿੱਤਾ। ਸੋ ਨੁਕਸਾਨ ਦੀ ਭਰਪਾਈ ਹੋਵੇ, ਸਾਡੀ ਕੋਸ਼ਿਸ਼ ਹੈਗੀ ਆਉਣ ਵਾਲੇ ਦਿਨਾਂ 'ਚ ਜਲਦੀ ਤੋਂ ਜਲਦੀ ਆਪਾਂ ਕਰੀਏ।
ਮਾਲੀ ਨੁਕਸਾਨ ਤੇ ਵੱਡਾ ਹੋਇਆ ਜ਼ਿਲ੍ਹੇ ਦੇ ਵਿੱਚ, ਕਿ ਜਾਨੀ ਨੁਕਸਾਨ ਕਿੰਨੇ ਅੰਕੜਾ ਹੈ ਜਿਹੜੇ ਜਾਨੀ ਨੁਕਸਾਨ?
ਟੋਟਲ ਪਠਾਨਕੋਟ ਜ਼ਿਲ੍ਹੇ ਦੇ ਅੰਦਰ 4 ਜੀ ਸਾਡੇ ਇੱਥੇ ਗਏ ਆ, 2 ਗਏ ਆ ਆਪਣੇ ਰਾਜਪੁਰੇ ਦੇ ਅੰਦਰ, ਇੱਕ ਸਾਡਾ ਨੌਜਵਾਨ ਜਿਹੜਾ 22 ਸਾਲ ਦਾ ਮੁੰਡਾ ਉਹ ਰੁੜ ਗਿਆ ਪਾਣੀ ਦੇ ਅੰਦਰ। ਮੇਰੇ ਖਿਆਲ 8 ਜਾਂ 9 ਵਿਅਕਤੀ ਆ ਟੋਟਲ, ਜਿਹਦੇ ਵਿੱਚ 4 ਵਿਅਕਤੀ ਮੇਰੇ ਹਲਕੇ ਨਾਲ ਸੰਬੰਧਿਤ ਆ। ਸੋ ਬਹੁਤ ਜਲਦੀ ਜਿਹੜੇ ਇਹ ਪਰਿਵਾਰਾਂ ਦੇ ਜੀ ਇਸ ਹੜ੍ਹ ਦੇ ਵਿੱਚ ਰੁੜ ਗਏ ਆ, ਸਰਕਾਰ ਵੱਲੋਂ ਬਹੁਤ ਜਲਦੀ ਇਹਨਾਂ ਪਰਿਵਾਰਾਂ ਨੂੰ ਮੁਆਵਜ਼ਾ ਦੇਣ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ।
ਅਲਰਟ ਹਜੇ ਵੀ ਹੈਗਾ, ਕਿਉਂਕਿ ਰਾਹਤ ਵਾਲੀ ਗੱਲ ਨਹੀਂ ਆਪਾਂ ਕਹਿ ਸਕਦੇ, ਅਲਰਟ ਲਗਾਤਾਰ ਹੈ। ਮੌਸਮ ਵਿਭਾਗ ਕਹਿ ਰਿਹਾ ਕਿ ਬਰਸਾਤ ਹੋ ਸਕਦੀ ਹੈ। ਕੀ ਲੱਗਦਾ ਹੈ ਕਿ ਹੁਣ ਜਿਹੜੇ ਅਸੀਂ ਅੱਜ ਤੁਸੀਂ ਬੰਨ ਬਣਾ ਰਹੇ ਹਾਂ ਜਾਂ ਕੋਈ ਹੋਰ ਬਣਾ ਰਿਹਾ, ਮੁਕੰਮਲ ਹੈ ਇੰਤਜ਼ਾਮ?
ਨਹੀਂ, ਵੈਸੇ ਤਾਂ ਕੁਦਰਤ ਦਾ ਮੁਕਾਬਲਾ ਕਰਨਾ ਬਹੁਤ ਔਖਾ ਮਨੁੱਖ ਲਈ, ਪਰ ਕਿਉਂਕਿ ਕੁਦਰਤ ਦੇ ਨਾਲ ਹਮੇਸ਼ਾ ਮਨੁੱਖ ਦੀ ਜਦੋਜਹਿਦ ਰਹਿੰਦੀ ਆ, ਪਰ ਹੁਣ ਅਸੀਂ ਜੋ ਸਮਝਦੇ ਆ ਕਿ ਅਸੀਂ ਅਲਰਟ ਤੇ ਹੀ ਆ, ਪ੍ਰਸ਼ਾਸਨ ਵੀ ਅਲਰਟ ਤੇ, ਅਸੀਂ ਵੀ ਸਾਰੇ ਅਲਰਟ ਤੇ ਆ, ਲੋਕ ਵੀ ਅਲਰਟ ਤੇ ਨੇ। ਸੋ ਅਸੀਂ ਤਾਂ ਅਰਦਾਸ ਹੀ ਕਰਦੇ ਆ ਵੀ ਕੁਦਰਤ ਮਿਹਰਬਾਨ ਰਵੇ ਤੇ ਇਸ ਸਥਿਤੀ 'ਚ ਵਾਪਸੀ ਸਾਡੀ ਦੁਬਾਰਾ ਨਾ ਹੋਵੇ। ਅਦਰਵਾਈਜ਼ ਅਸੀਂ ਪੂਰੀ ਤਰ੍ਹਾਂ ਚੌਕਸ ਹਾਂ, ਜਿਸ ਵੀ ਸਥਿਤੀ ਦਾ ਸਾਨੂੰ ਸਾਹਮਣਾ ਕਰਨਾ ਪਊਗਾ ਅਸੀਂ ਤਿਆਰ ਹਾਂ।
ਗੁਰਦਾਵਰੀਆਂ ਹੁਣ ਸ਼ੁਰੂ ਹੋ ਜਾਣਗੀਆਂ?
ਉਹ ਹੋ ਗਈਆਂ ਸ਼ੁਰੂ, ਹੋ ਗਈਆਂ ਸ਼ੁਰੂ। ਅਸੀਂ ਟਾਈਮ ਬਾਉਂਡ ਕੀਤਾ ਵੀ ਉਹਨੂੰ 10 ਦਿਨ ਦੇ ਅੰਦਰ ਅੰਦਰ ਕੰਪਲੀਟ ਕਰੋ।
ਬਿਲਕੁਲ, ਇਹ ਸਨ ਸਾਡੇ ਨਾਲ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ, ਜੋ ਗਰਾਊਂਡ ਦੇ ਉੱਤੇ ਨਿਤਰੇ ਨੇ। ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਗਿਰਦਾਵਰੀਆਂ ਦੇ ਹੁਕਮ ਜਾਰੀ ਕਰ ਦਿੱਤੇ ਗਏ ਨੇ ਅਤੇ ਜਿਨ੍ਹਾਂ ਲੋਕਾਂ ਦਾ ਭਾਰੀ ਨੁਕਸਾਨ ਹੋਇਆ ਉਹਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇਗਾ। ਕੁਝ ਦੇਰ ਪਹਿਲਾਂ ਹੀ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਇਸ ਵੇਲੇ ਮੇਰੇ ਨਾਲ ਹੀ ਖੜੇ ਸੀ, ਜਿਨ੍ਹਾਂ ਵੱਲੋਂ ਇਹ ਸਾਰੇ ਅੰਕੜੇ ਦਾ ਜਿਹੜਾ ਵੇਰਵਾ ਦੱਸਿਆ ਗਿਆ ਕਿ ਇੰਨੀ ਮੌਤਾਂ ਪਠਾਨਕੋਟ ਜਿਹੜੇ ਇਲਾਕੇ ਵਿੱਚ ਹੋਈਆਂ, ਜਿਸ ਵਿੱਚ ਗੁੱਜਰ ਸਮੁਦਾਇ ਦੇ ਜਿਹੜੇ ਲੋਕ ਹਨ ਉਹਨਾਂ ਦੇ ਬੱਚੇ ਹੈ ਜਿਹੜੇ ਉਹ ਵੀ ਪਾਣੀ ਵਿੱਚ ਰੁੜ ਗਏ। ਤਸਵੀਰਾਂ ਵਿੱਚ ਤੁਹਾਨੂੰ ਦਿਖਾ ਦਈਏ ਕਿ ਪਠਾਨਕੋਟ ਦੇ ਵਿੱਚ ਜਿਹੜੇ ਇੱਕ ਹਫ਼ਤੇ ਦੇ ਆਫਤ ਤੋਂ ਬਾਅਦ ਹੁਣ ਰਾਹਤ ਦੀਆਂ ਤਸਵੀਰਾਂ ਵੀ ਆਉਣੀਆਂ ਸ਼ੁਰੂ ਹੋ ਗਈਆਂ। ਗੁੱਜਰ ਸਮੁਦਾਇ ਦੇ ਲੋਕ ਵੀ ਇਸ ਥਾਂ ਦੇ ਉੱਤੇ ਇਕੱਠੇ ਹਨ, ਜਿਹੜੇ ਆਮ ਸਥਾਨਕ ਲੋਕ ਹੈ ਉਹ ਵੀ ਇੱਥੇ ਇਕੱਠੇ ਹਨ। ਸਿਰਫ ਲੋਕਾਂ ਵੱਲੋਂ ਹੁਣ ਇੱਥੇ ਇੱਕ ਤੁਸੀਂ ਬੰਨ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਇਸੇ ਪਾਣੀ ਦੀ ਮਾਰ ਹੇਠ ਆ ਕੇ ਲੋਕ ਆਪਣੀ ਜਾਨਾਂ ਗਵਾ ਚੁੱਕੇ ਸਨ। ਉਹ ਲੋਕਾਂ ਦੀ ਭਾਲ ਕਰਨ ਦੇ ਲਈ ਪੁਲਿਸ ਵੱਲੋਂ ਡਰੋਨ ਰਾਹੀਂ ਵੀ ਜਿਹੜੀ ਭਾਲ ਕੀਤੀ ਜਾ ਰਹੀ ਸੀ ਲਗਾਤਾਰ ਪੁਲਿਸ ਦੀ, ਕਿਉਂਕਿ ਹੁਣ ਜਿਹੜਾ ਰਾਹਤ ਕਾਰਜ ਆ ਉਹ ਤੇਜ਼ ਹੋ ਗਿਆ, ਕਿਉਂਕਿ ਰਾਵੀ ਦਰਿਆ ਦੇ ਵਿੱਚ ਹੁਣ ਪਾਣੀ ਦਾ ਪੱਧਰ ਘਟ ਗਿਆ ਹੈਗਾ। ਜਿਵੇਂ ਇੱਕ ਕਰਮਚਾਰੀ ਸੀ, ਜਿਹੜਾ ਹੈਡਲ ਗੇਟ ਖੋਲਣ ਵਾਲਾ ਸੀ, ਹੈਡਲ ਵਰਕਰ ਸੀ, ਉਸ ਦੀ ਲਾਸ਼ ਜਿਵੇਂ ਸਾਹਮਣੇ ਆ ਗਈ, ਉਹ ਨਜ਼ਰ ਆ ਗਈ। ਉਸ ਤੋਂ ਬਾਅਦ ਹੁਣ ਜਿਹੜੇ ਹੋਰ ਲੋਕ ਲਾਪਤਾ ਹਨ ਇਸ ਪਾਣੀ ਦੇ ਵਿੱਚ, ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ। ਪੰਜਾਬ ਪੁਲਿਸ ਦੀ ਟੁਕੜੀਆਂ, ਐਨਡੀਆਰਐਫ ਦੀ ਟੀਮ, ਬੀਐਸਐਫ, ਆਰਮੀ, ਇਹ ਸਾਰੀਆਂ ਟੀਮਾਂ ਇਸ ਭਾਲ ਦੇ ਵਿੱਚ ਲੱਗੀਆਂ ਹੋਈਆਂ। ਤਸਵੀਰਾਂ ਵਿੱਚ ਵੀ ਤੁਹਾਨੂੰ ਦਿਖਾ ਦਈਏ, ਫਿਲਹਾਲ ਜਿਹੜਾ ਰਾਵੀ ਦਾ ਪਾਣੀ ਆ ਉਹ ਹੁਣ ਘਟਣਾ ਸ਼ੁਰੂ ਹੋ ਗਿਆ ਹੈ। ਲੋਕਾਂ ਵੱਲੋਂ ਹੁਣ ਬੰਨ ਬਣਾ ਕੇ ਜਿਹੜੇ ਆਪਣੇ ਘਰ ਸੁਰੱਖਿਅਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਰਾਵੀ ਨੇ ਆਪਣਾ ਰੁਖ ਬਦਲਿਆ ਤੇ ਰਾਵੀ ਹੁਣ ਲੋਕਾਂ ਦੇ ਘਰਾਂ ਵੱਲ ਨੂੰ ਆ ਗਈ। ਕੁਝ ਆਗੂ ਇੱਥੇ ਜਿਹੜੇ ਇਸ ਕਾਰ ਸੇਵਾ ਵਿੱਚ ਲੱਗੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਰਣਵੀਰ, ਕੁਝ ਕਿਸਾਨ ਆਗੂ ਹੈ। ਜਿਹੜਾ ਰਾਹਤ ਕਾਰਜ ਹੋਣ ਲੱਗ ਗਿਆ ਹੈਗਾ, ਪਠਾਨਕੋਟ 'ਚ 6 ਮੌਤਾਂ ਵੀ ਹੋ ਚੁੱਕੀਆਂ, ਹੁਣ ਰਾਹਤ ਦੀ ਤਸਵੀਰਾਂ ਆ ਰਹੀਆਂ, ਕੀ ਕਹਿਣਾ ਚਾਹੁੰਦੇ?
ਦੇਖੋ, ਗੱਲ ਇਹ ਆ ਕਿ ਜੋ ਕੁਝ ਵੀ ਹੋਇਆ 25-26 ਤਰੀਕ ਤੋਂ ਲੈ ਕੇ ਜੋ ਇਹ ਦੁਖਾਂਤ ਵਾਪਰ ਰਿਹਾ, ਇਹ ਬਹੁਤ ਮਾੜਾ ਹੈ। ਔਰ ਸਭ ਤੋਂ ਵੱਡੀ ਗੱਲ ਇਹ ਆ ਕਿ ਜਿੱਥੇ ਆਪਾਂ ਹੁਣ ਖਲੋਤੇ ਆ, ਇਹ ਕੋਲੀਆਂ ਅੱਡਾ ਜਿਹੜਾ ਹੈ, ਜਿੱਥੇ ਇਹ ਬੰਨ੍ਹ ਨੂੰ ਢਾਹ ਲੱਗੀ ਆ, ਜਿਹੜਾ ਅਸੀਂ ਹੁਣ ਇੱਥੇ ਪਰਸੋਂ ਤੋਂ ਆ ਕੇ ਤੇ ਕੰਮ ਜਿਹੜਾ ਇਹ ਸ਼ੁਰੂ ਕੀਤਾ। ਸਾਨੂੰ ਇਹ ਆ ਵੀ ਜਿਹੜਾ ਇੱਥੋਂ ਬੰਨ ਜਿਹੜਾ ਟੁੱਟ ਗਿਆ, ਇਹਨੂੰ ਦਰਿਆ ਨੂੰ ਬਚਾਉਣਾ ਬੜਾ ਜ਼ਰੂਰੀ ਆ। ਜੇ ਅਸੀਂ ਇੱਥੋਂ ਨਹੀਂ ਬਚਾਉਂਦੇ ਤੇ ਜਿਸ ਤਰ੍ਹਾਂ ਇਹ ਬੜੀ ਵੱਡੀ ਢਾਹ ਲੱਗੀ ਆ, ਤੇ ਜੇ ਇਹ ਦਰਿਆ ਇੱਧਰ ਨੂੰ ਹੋ ਗਿਆ ਤੇ ਫਿਰ ਉਸ ਤੋਂ ਬਾਅਦ ਇੱਕ ਤੇ ਆਹ ਜਿਹੜੀ ਸੜਕ ਹੈ ਇਹ ਜਾਂਦੀ ਰਹੇਗੀ, ਕਨੈਕਸ਼ਨ ਟੁੱਟ ਜੂ ਅਗਲੇ ਪਿੰਡਾਂ ਨਾਲੋਂ, ਛੇਤੀ ਸੜਕ ਬਣਨੀ ਨਹੀਂ। ਦੂਸਰਾ ਹੈ ਕਿ ਦਰਿਆ ਦਾ ਜਿਹੜਾ ਵਹਾਅ ਇੱਧਰ ਬਦਲ ਜਾਏਗਾ ਤੇ ਹਜ਼ਾਰਾਂ ਏਕੜ ਜ਼ਮੀਨ ਜਿਹੜੀ ਆ ਉਹ ਦਰਿਆ ਬੁਰਦ ਅੱਗੇ ਹੋ ਜਾਏਗੀ। ਕਿੰਨੇ ਪਿੰਡ ਨੇ ਜਿਹੜੇ ਪਹਿਲਾਂ ਵਿਚਾਰੇ ਡੁੱਬੇ ਪਏ ਨੇ, ਮਾਰ ਥੱਲੇ ਆ ਜਾਣਗੇ। ਸੋ ਇਹ ਬਹੁਤ ਵੱਡਾ ਕਹਿਰ ਵਰਤਿਆ ਤੇ ਹੁਣ ਅਸੀਂ ਇਹਦੇ ਵਿੱਚ ਜਿਸ ਤਰ੍ਹਾਂ ਕਿ ਅੱਜ ਤੁਸੀਂ ਆ ਵੇਖਿਆ ਕਿ ਆਹ ਟਰੱਕ ਜਿਹੜਾ ਖਲੋਤਾ, ਵਿਖਾ ਦਿਓ, ਸ਼ਾਰਟ ਕਰਾ ਦਿਓ ਵੀ ਇਹ ਕਾਰ ਸੇਵਾ ਵਾਲੇ ਮਹਾਂਪੁਰਸ਼ ਬਾਬਾ ਬਲਵਿੰਦਰ ਸਿੰਘ ਜੀ ਹਜੂਰ ਸਾਹਿਬ ਲੰਗਰਾਂ ਵਾਲੇ, ਉਹਨਾਂ ਨੇ ਇਹ ਜਿਹੜਾ 10 ਮਤਲਬ ਕਿ ਜਿਹੜਾ ਟਰੱਕ ਆ ਜਿਹੜਾ ਇਹ ਗੱਟਿਆਂ ਦਾ ਭੇਜਿਆ। ਅਨੰਦਪੁਰ ਸਾਹਿਬ ਤੋਂ ਵੀ ਸਾਨੂੰ ਜਿਹੜਾ ਫੋਨ ਆ ਗਏ ਨੇ ਵੀ ਅਸੀਂ ਗੱਟੇ ਭੇਜ ਰਹੇ ਹਾਂ, ਅਸੀਂ ਗੱਟਿਆਂ ਦੀ ਸੇਵਾ ਜਿਹੜੀ ਆ ਉਹ ਮੰਗਾ ਰਹੇ ਹਾਂ। ਸੋ ਸਾਨੂੰ ਉਹਨਾਂ ਨੇ ਇਹ ਵੀ ਕਿਹਾ ਕਿ ਜਿੰਨੀ ਸੰਗਤ ਚਾਹੀਦੀ ਆ ਉਹ ਵੀ ਸਾਨੂੰ ਦੱਸੋ, ਅਸੀਂ ਸੰਗਤ ਵੀ ਬਾਹਰੋਂ ਭੇਜਦੇ ਹਾਂ ਤੇ ਜਿਹੜਾ ਇਹ ਬੰਨ ਜਿਹੜਾ ਤੁਸੀਂ ਸ਼ੁਰੂ ਕੀਤਾ, ਇਹ ਬੰਨ ਬਣਾਉਣਾ। ਔਰ ਅਸੀਂ ਇਹਦੇ ਵਿੱਚ ਤਨਦੇਹੀ ਨਾਲ ਜਿਸ ਤਰ੍ਹਾਂ ਸਰਦਾਰ ਜਸਵੰਤ ਸਿੰਘ ਹੋਰੀ, ਸਰਦਾਰ ਨਜ਼ੀਰ, ਸਾਰੇ ਅਸੀਂ ਇੱਥੇ ਲੱਗੇ ਹੋਏ ਹਾਂ ਔਰ ਇੱਥੇ ਅਸੀਂ ਓਨਾ ਚਿਰ ਰਵਾਂਗੇ ਜਿੰਨਾ ਚਿਰ ਇਹ ਸਾਡਾ ਆ ਪਹਿਲਾਂ ਟੈਂਪਰੇਰੀ ਬੰਨ ਤਿਆਰ ਹੋ ਕੇ ਉਸ ਤੋਂ ਬਾਅਦ ਜਿਹੜਾ ਪੱਕਾ ਬੰਨ ਸ਼ੁਰੂ ਨਹੀਂ ਹੋ ਜਾਂਦਾ ਸਰ, ਓਨਾ ਚਿਰ ਅਸੀਂ ਇੱਥੇ।